ਮੰਨਣ ਤੇਰਾ ਨਾਉ। ਵਾਸਤਵ ਚ ਗੁਰੂ ਅੱਗੇ ਝੁਕਣਾ ਵੀ, ਇਹਦਾ ਮਤਲਬ ਪਤਾ ਕੀ ਹੈ? ਜਿਹਨੇ ਗੁਰੂ ਦੀ ਗੱਲ ਮੰਨ ਲਈ, ਸਮਝ ਲਓ ਉਹ ਝੁਕ ਗਿਆ। ਵੇਖੋ ਜੀ, ਜਿਹੜਾ ਗੁਰੂ ਦੀ ਗੱਲ, ਮੰਨ ਲਓ ਐਗਜ਼ਾਮਪਲ ਦੇਣ ਲੱਗਾ, ਜਿਹੜਾ ਬੱਚਾ ਆਪਣੇ ਪਿਓ ਦੀ ਗੱਲ ਮੰਨਦਾ ਵਾ, ਜੇ ਉਹ ਪਿਓ ਦੇ ਗੋਡੀਆਂ ਹੱਥ ਨਾ ਵੀ ਲਾਵੇ ਨਾ, ਪਿਓ ਨੂੰ ਪਤਾ ਵੀ ਮੇਰੀ ਰਿਸਪੈਕਟ ਬਹੁਤ ਕਰਦਾ। ਉਹਨੂੰ ਪਤਾ ਵੀ ਇਹ ਗੋਡੀਆਂ ਹੱਥ ਨਾ ਵੀ ਲਾਵੇ ਨਾ, ਇਹ ਮੇਰੀ ਇੱਕ ਇੱਕ ਗੱਲ ਮੰਨਦਾ ਵਾ। ਗੋਡੀਆਂ ਹੱਥ ਨਾ ਲਾਉਣ ਤੋਂ ਪਤਾ, ਬਿਨਾਂ ਹੀ ਪਤਾ ਪਿਓ ਨੂੰ ਵੀ ਇਹ ਮੇਰੀ ਗੱਲ ਮੰਨਦਾ, ਇਹ ਬਹੁਤ ਮੇਰੀ ਇੱਜ਼ਤ ਕਰਦਾ। ਤੇ ਜਿਹੜਾ ਆਪਣੇ ਪਿਓ ਦੀ ਗੱਲ ਮੰਨੇ ਨਾ, ਪਰ ਆਏ ਗਏ ਦੇ ਸਾਹਮਣੇ ਗੋਡੀਆਂ ਹੱਥ ਲਾਵੇ ਤੇ ਪਾਪਾ ਜੀ ਪਾਪਾ ਜੀ ਕਰੇ, ਪਾਪੇ ਨੂੰ ਵੀ ਪਤਾ ਹੁੰਦਾ, ਡੈਡੀ ਨੂੰ ਪਤਾ ਹੁੰਦਾ ਵੀ ਇਹ ਵਿਖਾਵਾ ਜ਼ਿਆਦਾ ਕਰਦਾ, ਗੱਲ ਮੇਰੀ ਕੋਈ ਮੰਨਦਾ ਨਹੀਂ। ਕਈ ਵਾਰੀ ਹੁੰਦਾ ਨਾ, ਆਏ ਗਏ ਦੇ ਸਾਹਮਣੇ ਪਾਪਾ ਜੀ ਕਹਿਣਾ, ਡੈਡੀ ਜੀ ਕਹਿਣਾ, ਮੰਮੀ ਜੀ ਕਹਿਣਾ, ਅੱਗੋਂ ਪਿੱਛੋਂ ਕਈ ਵਾਰੀ ਬੁੱਢਾ ਵੀ ਕਹਿ ਦਿੰਦੇ ਆ। ਅੱਗੋਂ ਪਿੱਛੋਂ ਜੋ ਮੂੰਹ ਚ ਆਉਂਦਾ ਉਹ ਬੋਲ ਦਿੰਦੇ ਆ। ਘਰਾਂ 'ਚ ਜੋ ਸ਼ਬਦ ਆਉਂਦਾ ਬੋਲ, ਪਰ ਆਏ ਗਏ ਦੇ ਸਾਹਮਣੇ ਬੜੀ ਰਿਸਪੈਕਟ ਦਿੰਦੇ ਆ, ਇੱਜ਼ਤ ਨਾਲ ਬੋਲਦੇ ਆ। ਹੁਣ ਪਿਓ ਨੂੰ ਵੀ ਪਤਾ ਹੁੰਦਾ ਵੀ ਆ ਜਿਹੜੇ ਅੱਗੋਂ ਪਿੱਛੋਂ ਆਏ ਗਏ ਦੇ ਸਾਹਮਣੇ ਗੋਡੀਆਂ ਹੱਥ ਲਾਉਂਦੇ ਆ ਨਾ, ਵਾਸਤਵ ਵਿੱਚ ਇੱਜ਼ਤ ਨਹੀਂ। ਇੱਜ਼ਤ ਕਿਹੜੀ ਆ? ਜੇ ਆਪਣੇ ਬਾਪ ਦੀ ਗੱਲ ਤੁਸੀਂ ਮੰਨ ਲਈ। ਸਤਿਗੁਰੂ ਜੀ ਕਹਿੰਦੇ, ਤੁਧ ਨੂੰ ਨਿਵਣ ਮੰਨਣ ਤੇਰਾ ਨਾਉ। ਮਹਾਰਾਜ, ਤੁਹਾਡੀ ਗੱਲ ਨੂੰ ਮੰਨਣਾ ਹੀ ਤੁਹਾਡੇ ਅੱਗੇ ਨਿਵਣਾ ਹੈ। ਸਮਝ ਆ ਗਈ ਜੀ? ਤੁਹਾਡੀ ਗੱਲ ਨੂੰ ਮੰਨਣਾ ਹੀ ਤੁਹਾਡੇ ਅੱਗੇ। ਹੁਣ ਮੰਨ ਲਓ ਇੱਕ ਬੰਦਾ ਗੁਰੂ ਦੀ ਗੱਲ ਮੰਨਦਾ ਵਾ ਪੂਰੀ, ਨਾ ਉਹ ਕਿਸੇ ਮੱਠੀ ਤੇ ਜਾਂਦਾ, ਨਾ ਕਿਸੇ ਕਬਰ ਤੇ ਜਾਂਦਾ, ਨਾ ਕਿਸੇ ਦੇਹਧਾਰੀ ਦੀ ਪੂਜਾ ਕਰਦਾ, ਨਾ ਕੋਈ ਨਸ਼ਾ ਕਰਦਾ, ਨਾ ਕਿਸੇ ਦਾ ਹੱਕ ਮਾਰਦਾ। ਮੰਨ ਲਓ ਅੱਜ ਉਹਦੇ ਕੋਲ ਟਾਈਮ ਹੈ ਨਹੀਂ, ਉਹ ਬਾਹਰੋਂ ਗੱਡੀ 'ਚ ਹੀ ਲੰਘਦਿਆਂ ਲੰਘਦਿਆਂ ਬਾਹਰੋਂ ਹੀ ਉਹਨੇ ਇਹਦਾ ਸਿਰ ਝੁਕਾਤਾ, ਉਹਦਾ ਬਾਹਰੋਂ ਝੁਕਾਇਆ ਸਿਰ ਪ੍ਰਵਾਨ ਹੋ ਜੂ। ਤੇ ਇੱਕ ਬੰਦਾ ਅੰਦਰ ਆਣ ਕੇ 10-15 ਵਾਰ ਮੱਥੇ ਟੇਕੇ, ਪਰਕਰਮਾ ਕਰੇ, 10 ਮਿੰਟ ਬਹਿ ਵੀ ਜਾਵੇ, ਪਰ ਗੱਲ ਗੁਰੂ ਦੀ ਇੱਕ ਵੀ ਨਾ ਮੰਨੇ, ਵੇਖਣ ਵਾਲੇ ਕਹਿਣਾ ਇਹ ਸਤਿਕਾਰ ਵੱਧ ਕਰਦਾ, ਪਰ ਸਤਿਗੁਰੂ ਨੂੰ ਪਤਾ ਉਹਦਾ ਬਾਹਰੋਂ ਮੱਥਾ ਟੇਕਿਆ, ਉਹ ਸਤਿਕਾਰ ਮੇਰਾ ਵੱਧ ਕਰਦਾ, ਕਿਉਂਕਿ ਉਹ ਮੇਰੀ ਗੱਲ ਮੰਨਦਾ। ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਹੇ। ਕਈ ਵਾਰੀ ਅਪਰਾਧੀ ਬੰਦਾ ਆਮ ਬੰਦਿਆਂ ਨਾਲੋਂ ਜ਼ਿਆਦਾ ਝੁਕਦਾ ਹੈ। ਜਿਹਨੇ ਅਪਰਾਧ ਕੀਤਾ ਹੁੰਦਾ, ਉਹ ਆਮ ਲੋਕਾਂ ਨਾਲੋਂ ਜ਼ਿਆਦਾ ਝੁਕਦਾ ਹੈ। ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਹੇ, ਸੀਸ ਨਿਵਾਏ ਕਿਆ ਥੀਐ ਜਾਂ ਹਿਰਦੇ ਕੁਸੁੱਧੇ ਜਾਹੇ। ਸਲਾਮ ਜਵਾਬ ਦੋਵੇਂ ਕਰੇ। ਹੁਣ ਆਪਾਂ ਸਲਾਮ ਵੀ ਪੂਰਾ ਕਰਦੇ ਹਾਂ ਤੇ ਜਵਾਬ ਵੀ ਦਿੰਦੇ। ਸਲਾਮ ਕਿਵੇਂ ਕਰਦੇ ਹਾਂ? ਪੁੱਤਰਾਂ ਧੀਆਂ ਦੇ ਆਨੰਦ ਕਾਰਜਾਂ ਤੇ ਪਾਠ ਵੀ ਕਰਾਉਂਦੇ ਆਪਾਂ। ਕਿਉਂ ਜੀ? ਕਰਾਉਂਦੇ ਆ ਨਾ? ਤੇ ਸਰੂਪ ਅਜੇ ਗੁਰਦੁਆਰੇ ਨਹੀਂ ਜਾਂਦਾ, ਜਾਮ ਉਦਾਂ ਹੀ ਚੱਲਦੇ ਆ, ਜਵਾਬ ਵੀ ਨਾਲ ਹੀ ਦੇ ਦਿੰਦੇ ਆ। ਕਈ ਵਾਰੀ ਜਿਹੜੇ ਜੱਗ ਦੇ ਵਿੱਚ ਪਾਣੀ ਪਾਇਆ ਹੁੰਦਾ ਮਹਾਰਾਜ ਦੇ ਅੱਗੇ ਤਰੌਂਕਣ ਲਈ, ਮੁੜ ਕੇ ਉਸੇ ਜੱਗ ਦੇ ਵਿੱਚ ਹੀ ਸ਼ਰਾਬ ਪਾਈ ਹੁੰਦੀ ਆ।
ਤੇ ਫੇਰ ਪਤਾ ਕਹਿਣਗੇ, ਪਤਾ ਨਹੀਂ ਮਹਾਰਾਜ ਸਾਡੇ ਤੇ ਖੁਸ਼ ਨਹੀਂ ਹੋਏ, ਪਤਾ ਨਹੀਂ ਕੀ ਗੱਲ ਹੋ ਗਈ ਆ। ਦੁੱਖ ਬਿਮਾਰੀਆਂ ਸਾਡੇ ਘਰੋਂ ਜਾਂਦੀਆਂ ਨੇ, ਕਿਉਂਕਿ ਬੇਮੁਖ ਹੋਏ ਰਾਮ ਤੇ ਖਿਨ ਮੇ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਪਾਤਸ਼ਾਹ ਜੀ ਨੇ ਆਖਿਆ, ਮਨ ਕੀ ਮਤ ਤਿਆਗੋ ਹਰ ਜਨ, ਇਹਾ ਬਾਤ ਕਠਿਨ ਹੈਗਾ। ਔਖਾ ਕੰਮ ਆ ਮਨ ਦੀ ਮੱਤ ਛੱਡਣੀ, ਪਰ ਜੇ ਛੱਡਣ ਦੀ ਆਦਤ ਪੈ ਜੇ, ਜੀਵਨ ਸੁੱਖਾਂ ਨਾਲ ਭਰ ਜਾਏਗਾ। ਜਦੋਂ ਮਨ ਦੀ ਮੱਤ ਛੱਡਣੀ ਪੈ ਗਈ ਨਾ, ਛੱਡਣ ਦੀ ਆਦਤ ਪੈ ਗਈ, ਜੀਵਨ ਬੜਾ ਕਮਾਲ ਦਾ ਬਣ ਜਾਏਗਾ, ਪਾਤਸ਼ਾਹ ਜੀ ਕਹਿੰਦੇ ਨੇ। ਤੋ ਇਸ ਕਰਕੇ ਗੁਰਦੇਵ ਜੀ ਕਹਿੰਦੇ ਨੇ, ਤੁਧਨੋ ਨਿਵਣ ਮੰਨਣ ਤੇਰਾ ਨਾਉ, ਤੁਹਾਡੀ ਗੱਲ ਨੂੰ ਮੰਨਣਾ ਹੀ ਤੁਹਾਡੇ ਅੱਗੇ ਪਾਤਸ਼ਾਹ ਜੀ ਕਹਿੰਦੇ ਝੁਕਣਾ ਨੇ। ਇਸ ਕਰਕੇ ਗੋਬਿੰਦ ਭਜਨ ਕੀ ਮਤ ਹੈ ਹੋਰ ਆ, ਰੱਬ ਨੂੰ ਯਾਦ ਕਰਨ ਵਾਲੀ ਮੱਤ ਹੋਰ ਹੈ, ਉਹਦੇ ਵਿੱਚ ਵਿਖਾਵਾ ਨਹੀਂ, ਇਹਦੇ ਵਿੱਚ ਵਿਖਾਵਾ ਬਹੁਤ ਹੈ। ਇੱਥੇ ਬੰਦਾ ਕਰਦਾ ਘੱਟ ਹੈ, ਵਿਖਾਉਂਦਾ ਵੱਧ ਹੈ। ਗੁਰੂ ਦੀ ਮੱਤ ਵਿੱਚ ਇੰਜ ਨਹੀਂ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਦੋਂ ਗੁਰੂ ਦੀ ਮੱਤ ਕੋਲ ਨਾ ਹੋਵੇ, ਮਨ ਦੀ ਮੱਤ ਹੋਵੇ, ਫਿਰ ਬੰਦਾ ਪਤਾ ਕਰਦਾ, ਬਾਹਰ ਧੋਏ ਅੰਤਰ ਮਨ ਮੈਲਾ। ਬਾਹਰੋਂ ਧੋਈ ਜਾਂਦਾ ਸਰੀਰ ਨੂੰ ਤੇ ਅੰਦਰ ਮਨ ਹੋਰ ਮੈਲ ਨਾਲ ਭਰੀ ਜਾਂਦਾ। ਹੁਣ ਤੁਸੀਂ ਕਿਸੇ ਬਰਤਨ ਦੇ ਵਿੱਚ ਸਬਜ਼ੀ ਬਣਾਈ ਹੈ, ਬਾਅਦ ਵਿੱਚ ਤੁਸੀਂ ਉਹਦੇ ਵਿੱਚ ਦੁੱਧ ਗਰਮ ਕਰਨਾ ਹੈ, ਤੁਸੀਂ ਉਸ ਬਰਤਨ ਨੂੰ ਸਾਫ਼ ਕਰੋਗੇ, ਧੋਓਗੇ, ਮਾਂਜੋਗੇ। ਅੱਛਾ, ਤੁਸੀਂ ਬਾਹਰੋਂ ਮਾੜਾ ਮੋਟ ਕਿਤੇ ਉਹਦੀ ਕਾਲਖ ਰਹਿ ਵੀ ਗਈ ਨਾ, ਤੁਸੀਂ ਕਹਿਣਾ ਕੋਈ ਗੱਲ ਨਹੀਂ, ਇਹਨੇ ਫੇਰ ਚੁੱਲ੍ਹੇ ਤੇ ਚੜ੍ਹਨਾ, ਪਰ ਅੰਦਰ ਨਹੀਂ ਤੁਸੀਂ ਇੱਕ ਕਿਣਕਾ ਸਬਜ਼ੀ ਦਾ ਰਹਿਣ ਦੇਣਾ, ਕਿਉਂਕਿ ਤੁਹਾਨੂੰ ਪਤਾ 4-5 ਲੀਟਰ ਬਾਅਦ ਵਿੱਚ ਇਹਦੇ ਵਿੱਚ ਦੁੱਧ ਪਾਉਣਾ ਹੈ। ਜੇ ਇਸ ਬਰਤਨ ਵਿੱਚ ਮਾੜਾ ਜਿਹਾ ਵੀ ਕਿਤੇ ਸਬਜ਼ੀ ਦਾ ਕਿਣਕਾ ਰਹਿ ਗਿਆ, ਦੁੱਧ ਨੂੰ ਖਰਾਬ ਹੁੰਦੇ ਜ਼ਿਆਦਾ ਦੇਰ ਨਹੀਂ ਲੱਗਣੀ। ਇਸ ਕਰਕੇ ਬਰਤਨ ਨੂੰ ਅੰਦਰੋਂ ਬੜੇ ਰੀਝਾਂ ਨਾਲ ਧੋਤਾ ਜਾਂਦਾ, ਸਾਫ਼ ਕੀਤਾ ਜਾਂਦਾ, ਮਾਂਜਿਆ ਜਾਂਦਾ। ਪਾਤਸ਼ਾਹ ਕਹਿੰਦੇ ਨੇ, ਇਧਰ ਹਿਰਦਾ ਆਪਣਾ ਮੈਲ ਨਾਲ ਭਰਿਆ ਪਿਆ ਹੈ। ਮਨ ਮੈਲਾ ਸਭ ਕੁਛ ਮੈਲਾ। ਪਾਤਸ਼ਾਹ ਕਹਿੰਦੇ ਮਨ ਮੈਲਾ ਤੇ ਸਭ ਕੁਛ ਹੀ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ।